ਵਿਚੋਲੇ ਦੇ ਕੰਮ ਵੇਖ ਲਾ, ਇਹ ਗੱਡੀ ਛੋਟੀ ਲਿਓ, ਉਹ ਤੇ ਸਾਡੀ ਮਰਜ਼ੀ ਆ ਵੀ ਛੋਟੀ ਲੈਣੀ ਆ ਕਿ ਵੱਡੀ ਲੈਣੀ ਆ। ਕਿੱਡਾ ਡਿਆ ਵਾ ਸਲਾਹਾਂ ਦੇਣ, ਮਹਾਂ ਤੇ ਉਹ ਮੰਨੇ ਆ। ਹੁਣ ਤਾਂ ਲਵਲੀ ਨੂੰ ਫੋਨ ਕਰਕੇ ਪੁੱਛਦੀ ਆ ਵੀ ਪੁੱਤ ਕਿਹੜੀ ਗੱਡੀ ਚਾਹੀਦੀ ਆ। ਹੁਣ ਮੌਕਾ ਮਿਲਿਆ ਈ ਓ, ਨਹੀਂ ਤਾਂ ਮੁੜ ਕੇ ਨਹੀਂ ਮੰਨਣਾ। ਨੀ ਤੂੰ ਕੀ ਫੋਨ 'ਚ ਵੜੀ ਆ? ਤੈਨੂੰ ਕੋਈ ਲਾਗੇ ਪਤਾ ਨਹੀਂ ਆ ਵੀ ਕੀ ਗੱਲਾਂ ਬਾਤਾਂ ਹੋਣ ਡਈਆਂ ਵਾ?
ਮੰਮੀ, ਮੇਰੀ ਗੱਲ ਸੁਣੋ, ਜਿੱਦਣ ਘਰ 'ਚ ਗੱਡੀ ਆ ਗਈ ਨਾ, ਤੁਹਾਨੂੰ ਉਹਨੇ ਪੁੱਛਣਾ ਨਹੀਂ ਆ।
ਨੀ ਉਹਨੇ ਪੁੱਛਣਾ ਨਹੀਂਗਾ, ਗਾੜੀ ਵੀ ਤੇਰੀ ਮਾਂ ਵਾ। ਇਹ ਗੱਲ ਕਿੱਦਾਂ ਕਹਿਤੀ ਤੂੰ?
ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਮੈਂ ਵੀ ਇੱਥੇ ਹੀ ਆ, ਲੱਗ ਜਾਣਾ ਪਤਾ ਤੁਹਾਨੂੰ।
ਤੂੰ ਵੇਖੀ ਜਾਵੀਂ, ਜੇ ਤੀਰ ਵਾਂਗ ਸਿੱਧੀ ਨਾ ਨਾ ਕਰਤੀ ਤੇ ਮੈਨੂੰ ਵੀ ਰਮਨ ਨਾ ਕਹੀਂ।
ਚਲੋ ਕੋਈ ਗੱਲ ਨਹੀਂ ਮੰਮੀ, ਅੱਗੇ ਅੱਗੇ ਵੇਖਦੇ ਆ ਕੀ ਬਣਦਾ ਵਾ।
ਨਿਹਾ ਅੰਦਾਜ਼ੇ ਘੱਟ ਹੀ ਲਾਇਆ ਕਰ। ਤਾਂ ਕੌਣ ਆਇਆ ਵਾ ਗੇਟ ਗਾੜੀ? ਬੈਲ ਵੱਜੀ ਓ, ਜਾਂ ਵੇਖਾਂ।
ਵੇਖ ਕੇ ਆਉਣੀ ਮੈਂ।
ਦੁਪਹਿਰ ਲੱਗੀ ਆ, ਹੁਣ ਕੌਣ ਆ ਗਿਆ ਵਾ?
ਤੁਸੀਂ?
ਹੈਰਾਨ ਕਿਉਂ ਹੋ ਗਈ ਆ? ਪਹਿਲੀ ਵਾਰੀ ਵੇਖਿਆ ਮੈਨੂੰ?
ਇਹ ਕਿੱਧਰ ਆ ਗਏ ਆ? ਕੋਈ ਨਵਾਂ ਨਾ ਪੰਗਾ ਪਾ ਦੇਣ ਹੁਣ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ। ਪਿੰਡ ਠੀਕ ਆ ਸਾਰੇ?
ਵਧੀਆ, ਸਾਰੇ ਠੀਕ ਆ ਜੀ। ਕੀ ਬਣਦਾ?
ਅੱਛਾ ਅੱਛਾ, ਕੁਛ ਨਹੀਂ, ਤੇ ਤੂੰ ਦੱਸ, ਬੜੇ ਦਿਨ ਲਾ ਆਇਆ ਵਾ।
ਵੈਸੇ ਕੰਮ ਹੀ ਥੋੜੇ ਜੀ, ਉਹ ਨਿਬੇੜ ਕੇ ਆਉਣਾ ਸੀ ਫਿਰ ਮੈਂ।
ਅੱਛਾ, ਹੋ ਗਏ ਕੰਮ ਹੁਣ?
ਹਾਂਜੀ ਹਾਂਜੀ।
ਅੱਛਾ ਅੱਛਾ, ਹੋਰ ਮੰਮੀ ਡੈਡੀ ਠੀਕ ਆ?
ਠੀਕ ਆ ਸਾਰੇ।
ਰੁੱਖਾ ਜਿਹਾ ਬੋਲਣ ਡਿਆ ਵਾ, ਠੀਕ ਵੀ ਹੈਗਾ?
ਮੰਮੀ, ਹੋਣਾ ਕੀ ਆ, ਮੈਂ ਕਿਹਾ ਥੱਕੇ ਆਏ ਆ ਤਾਂ ਕਰਕੇ ਡਏ ਹੋਣੇ ਏਦਾਂ ਕਹਿਣ।
ਆਹੋ, ਮੈਨੂੰ ਬੋਲੀ ਜੀ 'ਚ ਫਰਕ ਲੱਗਾ ਸੀ, ਤਾਂ ਕਰਕੇ ਮੈਂ ਵੀ ਪੁੱਛਿਆ।
ਅੱਛਾ ਅੱਛਾ।
ਚੱਲ ਵਧੀਆ ਜੀ, ਚਾਹ ਬਣਾ ਲਾ ਹੁਣ ਦਲਜੀਤ ਵਾਸਤੇ ਫਿਰ।
ਕੋਈ ਗੱਲ ਨਹੀਂ ਮੰਮੀ, ਬਣਾਉਣੀ ਮੈਂ ਹੁਣੇ।
ਚਾਹ ਪੀਣੀ ਹੈ ਕਿ ਪੁੱਤ ਰੋਟੀ ਖਾਣੀ ਹੈ?
ਨਹੀਂ, ਕੁਝ ਨਹੀਂ ਖਾਣਾ ਜੀ ਮੈਂ।
ਪੁੱਤ, ਜਿੱਦਣ ਤੂੰ ਗਿਆ ਵਾਂ ਨਾ, ਤੂੰ ਉਦਣ ਹੀ ਦੱਸ ਕੇ ਗਿਆ ਮੈਨੂੰ। ਕਿਹੜਾ ਕੰਮ ਪੈ ਗਿਆ ਸੀ ਇੰਨਾ ਜ਼ਰੂਰੀ?
ਮੰਮੀ, ਦੱਸ ਕੇ ਕੀ ਜਾਣਾ ਸੀ, ਇੱਕ ਦੋ ਕੰਮ ਹੀ ਕੋਈ ਉਹ ਕਰਨੇ ਸੀ, ਫਿਰ ਮੌਕੇ ਤੇ ਜਾਣਾ ਪੈ ਗਿਆ ਮੈਨੂੰ।
ਹਾਏ ਹਾਏ, ਇੰਨਾ ਕਿਹੜਾ ਜ਼ਰੂਰੀ ਕੰਮ ਸੀ ਜਿਹੜਾ ਤੂੰ ਕਿਸੇ ਜੀ ਨੂੰ ਦੱਸਿਆ ਹੀ ਨਹੀਂ ਵੀ ਮੈਂ ਚੱਲਿਆ ਵਾਂ?
ਮੰਮੀ, ਕੰਮ ਕੀ ਹੋਣਾ ਸੀ, ਯਾਰ ਦੋਸਤ ਹੀ ਮੁੰਡਾ, ਉਹਦੀ ਘਰ ਦੀ ਨਾਲ ਬਣਦੀ ਨਹੀਂ ਸੀ, ਉਹਦਾ ਹੋਣ ਡਿਆ ਛੱਡ ਛਡਾ, ਉੱਥੇ ਜਾਣਾ ਪੈ ਗਿਆ, ਤਾਂ ਟਾਈਮ ਲੱਗ ਗਿਆ।
ਪੁੱਤ, ਛੱਡ ਛਡਾ ਹੋਣ ਡਿਆ ਸੀ? ਕਿਹੜੀ ਗੱਲ ਤੋਂ ਇੰਨੀ ਗੱਲ ਵੱਧ ਗਈ?
ਉਹ ਗੱਲ ਮੰਮੀ ਕਿਹੜੀ ਹੋਣੀ ਆ, ਰੋਟੀ ਦੇ ਕਿਤੇ ਮਿਹਣੇ ਮਾਰਦੀ ਹੋਣੀ ਆ, ਉਹ ਗੱਲ ਤੋਂ ਹੋਰ ਗੱਡੀ ਕੀ ਗੱਲ ਹੀ ਉੱਥੇ।
ਰੋਟੀ ਦੇ ਮਿਹਣੇ ਮਾਰਦੀ? ਰੋਟੀ ਤੇ ਹੁਣ ਪਕਾ ਕੇ ਤੇ ਘਰ ਵਾਲੇ ਨੂੰ ਫਾਲਣੀ ਪੈਂਦੀ ਆ। ਇਹ ਮਿਹਣੇ ਮਾਰਨ ਵਾਲੀ ਕਿਹੜੀ ਗੱਲ ਆ? ਹੁਣ ਮੈਂ
ਇਹ ਤਾਂ ਮਾਂ ਪਿਓ ਹੀ ਹੈ ਨਾ, ਚੰਗੇ ਸੰਸਕਾਰ ਦੇਣਗੇ ਤੇਰੇ ਧੀ ਨੂੰ।
ਨਾ ਨਾ, ਮੈਂ ਤੇ ਆਪਣੀ ਧੀ ਨੂੰ ਨਾ ਚੰਗੇ ਸੰਸਕਾਰ ਹੀ ਦਿੱਤੇ ਆ ਵੀ ਇਦਾਂ ਦੀ ਗੱਲ ਕਿਸੇ ਨੂੰ ਨਹੀਂ ਕਰਨੀ ਰੋਟੀ ਪਾਣੀ ਤੋਂ।
ਆਹ ਚੰਗੀ ਗੱਲ ਵਾ ਜੇ ਤੁਸੀਂ ਦਿੱਤੇ ਆ ਤੇ, ਨਹੀਂ ਤੁਹਾਨੂੰ ਪਤਾ ਹੀ ਆ ਘਰਾਂ 'ਚ ਕਈ ਗੱਲਾਂ ਹੋ ਜਾਂਦੀਆਂ ਵਾ, ਘਰ ਟੁੱਟਣ ਲੱਗਿਆ ਨਾ ਟਾਈਮ ਨਹੀਂ ਲੱਗਦਾ।
ਹੈ ਤੇ ਪੁੱਤ ਤੇਰੀ ਗੱਲ ਠੀਕ ਆ, ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਨਾ ਉਹ ਵੀ ਕੰਮ ਕਰਕੇ ਖੁਸ਼ ਨਹੀਂ। ਸੰਦੀਪ, ਜਾਂ ਬਣਾ ਹੀ ਲਿਆ ਘੁੱਟ ਚਾਹ, ਪੀਲੂ ਵਿਚਾਰਾ ਥੱਕਿਆ ਆਇਆ ਵਾ।
ਬਣਾਉਣੀ ਮੈਂ।
ਚੱਲ ਚਾਹ ਘੁੱਟ ਪੀ ਕੇ ਨਾ ਮੇਰਾ ਪੁੱਤ ਤੇ ਆਰਾਮ ਕਰ ਲਾ, ਗਰਮੀ ਬੜੀ ਆ, ਗਰਮੀ ਚੋਂ ਆਇਆ ਵਾਂ ਤੂੰ।
ਉਹ ਮੰਮੀ ਆਰਾਮ ਕੀ ਕਰਨਾ ਵਾ, ਮੈਂ ਨਾ ਚਾਹ ਪੀ ਕੇ ਚੱਲ ਜਾਣਾ ਵਾ, ਮੈਂ ਤਾਂ ਸਮਾਨ ਲੈਣ ਆਇਆ ਸੀ।
ਪੁੱਤ ਕੱਪੜੇ ਲੈਣ ਆਇਆ ਹੈ? ਕੀ ਕੰਮ ਪੈ ਗਿਆ? ਇੱਥੇ ਵੀ ਤੈਨੂੰ ਕੱਪੜਿਆਂ ਦੀ ਲੋੜ ਪੈਣੀ ਆ।
ਉਹ ਨਹੀਂ ਮੰਮੀ ਕੋਈ ਗੱਲ ਨਹੀਂ, ਜਦੋਂ ਫੇਰ ਆਵਾਂਗੇ ਨਾ ਕੱਪੜੇ ਨਾਲ ਹੀ ਲੈ ਆਵਾਂਗੇ। ਨਾਲੇ ਨਾ ਮੇਰਾ ਕੰਮ ਬਣ ਡਿਆ ਸੀ ਤੇ ਜਾਣਾ ਪੈਣਾ ਵਾ। ਕੋਈ ਗੱਲ ਨਹੀਂ, ਜਾਣ ਲੱਗਿਆ ਨਾ ਮੈਂ ਮਿਲ ਕੇ ਜਾਊਂਗਾ।
ਪੁੱਤ ਏਡੀ ਛੇਤੀ ਕੰਮ ਬਣ ਚੱਲਿਆ? ਪਹਿਲਾਂ ਤਾਂ ਤੂੰ ਗੱਲ ਹੀ ਨਹੀਂ ਕੀਤੀ।
ਉਹ ਤਾਂ ਉਹ ਟਾਈਮ ਲੱਗ ਗਿਆ, ਏਜੰਟ ਵਾਲੇ ਵੀ ਜਾਣਾ ਪੈਂਦਾ ਸੀ, ਉਧਰ ਮੁੰਡੇ ਵਾਲੇ ਵੀ ਗਏ ਸੀ।
ਚੱਲ ਆ ਤੇ ਮਹਾਰਾਜ ਦਾ ਸ਼ੁਕਰ ਵਾ, ਤੂੰ ਵੀ ਪੁੱਤ ਆਪਣੇ ਕਾਰੋਬਾਰ ਤੇ ਲੱਗੇਗਾ। ਪਰ ਕੋਈ ਨਹੀਂ, ਸੰਦੀਪ ਦੀ ਫਿਕਰ ਨਾ ਤੂੰ ਕਰੀ, ਅਸੀਂ ਉਹਨੂੰ ਇੱਥੇ ਰੱਖਾਂਗੇ ਆਪਣੇ ਕੋਲ ਹੀ।
ਆਹੋ ਕੋਈ ਗੱਲ ਨਹੀਂ, ਇੱਥੇ ਰਹਿਣਾ ਉਹਨੇ, ਹੋਰ ਕਿੱਥੇ ਜਾਣਾ ਉਹਨੇ।
ਆਹ ਲਓ ਚਾਹ।
ਸੰਦੀਪ, ਬੈਠੋ ਤੁਸੀਂ ਦੋਵੇਂ ਜਾਣੇ, ਪੀ ਲਓ ਚਾਹ, ਮੈਂ ਬਾਹਰ ਕੰਮ ਵੇਖ ਲਾਂ।
ਮੰਮੀ ਬਹਿ ਜਾਓ ਇੱਥੇ, ਕੋਈ ਗੱਲ ਨਹੀਂ,
ਪੀ ਲਓ ਮੰਮੀ ਤੁਸੀਂ।
ਨਹੀਂ ਨਹੀਂ, ਮੇਰਾ ਜੀ ਨਹੀਂ ਕਰਨ ਡਿਆ, ਗਰਮੀ ਬੜੀ ਆ, ਬੈਠੋ ਤੁਸੀਂ।
ਪੀ ਲਓ ਚਾਹ ਤੁਸੀਂ।
ਪੀ ਲੈਣਾ ਚਾਹ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਮੰਮੀ ਨੇ ਠੀਕ ਠਾਕ ਹੀ ਪਿੰਡ?
ਠੀਕ ਹੈ ਸਾਰੇ। ਤੂੰ ਕਿਹੜਾ ਫੋਨ ਕਰਕੇ ਪੁੱਛਿਆ ਕਿਸੇ ਨੂੰ ਵੀ ਠੀਕ ਹੈ ਜਾਂ ਨਹੀਂ?
ਮੈਂ ਕਿੰਨੀ ਵਾਰਾਂ ਫੋਨ ਕੀਤਾ ਤੁਹਾਨੂੰ, ਤੁਸੀਂ ਇੱਕ ਵਾਰੀ ਵੀ ਚੁੱਕਿਆ ਮੇਰਾ ਫੋਨ?
ਫੋਨ ਚੁੱਕਣ ਵਾਲੇ ਕੰਮ ਕੀਤੇ ਸੀ
ਤੁਸੀਂ ਚਪੇੜ ਮਾਰੀ ਗੁੱਸੇ ਵਿੱਚ ਤੇ ਮੈਨੂੰ ਵੀ ਗੁੱਸਾ ਆ ਗਿਆ।
ਤੇ ਮੈਨੇ ਕਾਹਦੇ ਮਾਂ ਦੀ ਰੋਟੀ ਦੇ
ਤੁਸੀਂ ਗੱਲਾਂ ਹੀ ਇਦਾਂ ਦੀਆਂ ਕਰਨ ਡੇ ਸੀ ਤੇ ਮੈਨੇ ਫਿਰ ਮੈਂ ਮਾਰਨੇ ਸੀ।
ਗੱਲਾਂ ਕਰਨ ਦੇ ਸੀ।
ਤੁਸੀਂ ਮੰਮੀ ਨੂੰ ਤਾਂ ਨਹੀਂ ਦੱਸਿਆ ਕੁਝ?
ਮੈਂ ਤੇਰੇ ਵਰਗਾ ਨਹੀਂ ਆ, ਠੀਕ ਹੈ ਨਾ? ਨਿੱਕੀ ਨਿੱਕੀ ਗੱਲ ਚੁੱਕ ਕੇ ਹਰੇਕ ਨੂੰ ਦੱਸੀ ਜਾਵਾਂ।
ਤੇ ਮੈਂ ਕਿਹਨੂੰ ਦੱਸਿਆ ਵਾ? ਤੁਸੀਂ ਗਲਤ ਕੀਤਾ ਸੀ।
ਘੱਟ ਵੀ ਨਹੀਂ ਕਰਦੀ ਹੁੰਦੀ, ਠੀਕ ਹੈ ਨਾ? ਸਭ ਕੁਝ ਦੱਸਿਆ ਹੋਗਾ ਮੰਮੀ ਨੂੰ ਤੂੰ ਵੀ।
ਮੈਂ ਨਹੀਂ ਕੁਝ ਵੀ ਦੱਸਿਆ ਮੰਮੀ ਨੂੰ, ਮੰਮੀ ਮੈਨੂੰ ਪੁੱਛਦੇ ਸੀ।
ਮੇਰੀ ਗੱਲ ਸੁਣ, ਮੇਰਾ ਸਮਾਨ ਪਾ, ਚਾਹ ਪੀ ਕੇ ਤੇ ਮੈਂ ਚੱਲਿਆ ਵਾਂ।
ਤੁਸੀਂ ਜਾਣਾ ਕਿੱਥੇ ਆ? ਨਾਲੇ ਮੈਨੂੰ ਤਾਂ ਦੱਸਿਆ ਨਹੀਂ ਤੁਸੀਂ, ਬਾਹਰ ਦਾ ਕੰਮ ਬਣ ਗਿਆ ਮੇਰਾ।
ਕੋਈ ਗੱਲ ਨਹੀਂ, ਜਦੋਂ ਜਾਊਂਗਾ ਨਾ ਤੇ ਮਿਲ ਕੇ ਜਾਊਂਗਾ। ਵੇਖ ਲਈ ਫਿਰ ਤੂੰ ਇੱਥੇ ਰਹਿਣਾ ਕਿ ਉੱਥੇ ਰਹਿਣਾ ਵਾ।
ਤੇ ਇਹੋ ਗੱਲ ਤੁਸੀਂ ਮੈਨੂੰ ਪਿਆਰ ਨਾਲ ਸਮਝਾ ਦਿੰਦੇ ਕਿ ਸੰਦੀਪ ਚੱਲ ਪਿੰਡ ਚੱਲੀਏ, ਤੇ ਮੈਂ ਵੀ ਮੰਨ ਜਾਂਦੀ। ਤੁਸੀਂ ਤੇ ਹੱਥ ਚੁੱਕਣ ਤੱਕ ਚੱਲ ਗਏ।
ਹੱਥ ਫੇਰ ਹੀ ਚੁੱਕਿਆ ਸੀ ਜਦੋਂ ਗਲਤ ਬੋਲੀ ਸੀ ਤੂੰ।
ਮੇਰੇ 'ਚ ਕਸੂਰ ਕੱਢਣਾ ਤੁਸੀਂ ਹੁਣ।
ਮੈਨੂੰ ਬਹੁਤੀਆਂ ਗੱਲਾਂ ਨਾ ਸੁਣਾ, ਠੀਕ ਹੈ ਨਾ? ਮੇਰਾ ਸਮਾਨ ਪੈਕ ਕਰ ਦੇ ਤੇ ਮੈਂ ਜਾਣਾ ਵਾ।
ਕੋਈ ਗੱਲ ਨਹੀਂ, ਕਰ ਦੇਣੀ ਤੁਹਾਡਾ ਸਮਾਨ ਪੈਕ।
ਤੇ ਕੋਈ ਗੱਲ ਨਹੀਂ, ਜਦੋਂ ਬਾਹਰ ਜਾਣਾ ਹੋਊਗਾ ਨਾ ਤੇ ਮੈਂ ਤੈਨੂੰ ਦੱਸ ਦੂੰਗਾ। ਫਿਰ ਮੈਨੂੰ ਦੱਸ ਦੀ ਇੱਥੇ ਰਹਿਣਾ ਵਾ ਕਿ ਉੱਥੇ ਰਹਿਣਾ ਵਾ।
ਕੋਈ ਗੱਲ ਨਹੀਂ, ਇਹ ਵੀ ਦੱਸ ਦੂੰਗੀ। ਪੀ ਲਓ ਚਾਹ।
ਸੰਦੀਪ, ਇੱਧਰ ਆ ਹਾਂ, ਇੱਥੇ ਬਹਿ ਮੇਰੇ ਲਾਗੇ।
ਮੰਮੀ, ਹੋਇਆ ਕੀ ਆ, ਦੱਸੋ ਮੈਨੂੰ।
ਤੈਨੂੰ ਮੈਂ ਦੱਸਦੀ ਆ, ਮੈਨੂੰ ਸੱਚੀ ਗੱਲ ਦੱਸ ਦੇ ਵੀ ਗੱਲ ਕੀ ਹੋਈ ਆ। ਪ੍ਰਾਹੁਣਾ ਨਾ ਰੁੱਖੀਆਂ ਰੁੱਖੀਆਂ ਗੱਲਾਂ ਕਰਨ ਡਿਆ ਸੀ ਤੇ ਮੈਨੂੰ ਉਦੋਂ ਹੀ ਸੁੱਝ ਗਈ ਸੀ ਵੀ ਕੋਈ ਗੱਲ ਤੇ ਹੋਈ ਆ।
ਉਹ ਮੰਮੀ, ਕੋਈ ਗੱਲ ਨਹੀਂ ਹੋਈ, ਵੈਸੇ ਥੱਕੇ ਆਏ ਸੀ ਤਾਂ ਕਰਕੇ ਇਦਾਂ ਬੋਲਣ ਡੇ ਸੀ।
ਅੱਛਾ, ਬੋਲਣ ਤੇ ਇਦਾਂ ਡਏ ਸੀ ਤੇ ਕਹਿਣ ਡਿਆ ਸੀ ਮੈਂ ਕੱਪੜੇ ਲੈਣ ਆਇਆ ਵਾਂ। ਕੱਪੜੇ ਕੀ ਕਰਨ ਨੂੰ ਲੈਣ ਆਇਆ ਉਹ?
ਦੱਸਣ ਤੇ ਡੇ ਤੁਹਾਨੂੰ ਕਿ ਬਾਹਰ ਦਾ ਕੰਮ ਬਣ ਡਿਆ ਵਾ।
ਜੇ ਉਹਦਾ ਬਾਹਰ ਦਾ ਕੰਮ ਬਣ ਡਿਆ ਸੀ ਤੇ ਇਕੱਲੇ ਨੇ ਚੱਲ ਜਾਣਾ, ਤੈਨੂੰ ਨਹੀਂ ਪਿੰਡ ਨਾਲ ਖੜਨਾ ਨੇ?
ਉਹ ਮੰਮੀ, ਮੈਨੂੰ ਤੇ ਕਹਿਣ ਡੇ ਸੀ ਕਿ ਕੋਈ ਗੱਲ ਨਹੀਂ, ਤੂੰ ਇੱਥੇ ਰਹਿ, ਜਿੱਦਣ ਮੈਂ ਜਾਊਂਗਾ ਨਾ ਤੈਨੂੰ ਲੈ ਜਾਊਂਗਾ। ਮੇਰੇ ਨਾਲ ਤੇ ਚੰਗੀ ਭਲੀ ਗੱਲ ਕੀਤੀ ਉਹਨਾਂ ਨੇ, ਚਾਹ ਪੀਤੀ ਇਕੱਠਿਆਂ ਨੇ।
ਸੰਦੀਪ, ਮੈਂ ਤੇਰੀ ਮਾਂ ਵਾਂ, ਝੂਠ ਨਾ ਬੋਲ। ਮੈਂ ਤੇਰਾ ਚਿਹਰਾ ਵੀ ਪੜ੍ਹ ਲਿਆ ਵਾ ਤੇ ਦਲਜੀਤ ਦਾ ਵੀ ਪੜ੍ਹ ਲਿਆ ਵਾ। ਆਪਣੇ ਮੂੰਹੋਂ ਹੀ ਸੱਚ ਦੱਸ ਦੇਂਗੀ ਨਾ ਤੇ ਚੰਗੀ ਗੱਲ ਵਾ।
ਉਹ ਮੰਮੀ, ਕੋਈ ਗੱਲ ਹੁੰਦੀ ਤੇ ਮੈਂ ਤੁਹਾਨੂੰ ਦੱਸਦੀ ਨਾ, ਗੱਲ ਹੀ ਜਦੋਂ ਕੋਈ ਹੈ ਹੀ ਨਹੀਂ ਆ।
ਸੰਦੀਪ, ਜਿੰਨੀਆਂ ਮਰਜ਼ੀ ਤਸੱਲੀਆਂ ਦੇਈ ਜਾ।
ਮੰਮੀ, ਮੈਂ ਤੁਹਾਨੂੰ ਕਿੱਦਾਂ ਸਮਝਾਵਾਂ, ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਹੀ ਦੱਸਣੀ ਸੀ ਜੇ ਕੋਈ ਗੱਲ ਹੁੰਦੀ ਤੇ, ਹੋਰ ਮੈਂ ਕਿਹਨੂੰ ਦੱਸਣੀ ਆ?
ਨਹੀਂ ਨਹੀਂ ਸੰਦੀਪ, ਪੱਕੀ ਗੱਲ ਵਾ, ਕੋਈ ਨਾ ਕੋਈ ਗੱਲ ਤੇ ਹੈਗੀ ਆ ਜਿੱਤੇ ਤੂੰ ਪਰਦੇ ਪਾਉਣ ਡਈ ਆ।
ਮੰਮੀ, ਫੇਰ ਤੁਸੀਂ ਉਹ ਗੱਲ ਕਰਨ ਡੇ ਆ। ਜਿੱਦਣ ਜਿੱਦਣ ਕੋਈ ਗੱਲ ਹੋਊਗੀ ਨਾ, ਪਹਿਲਾਂ ਮੈਂ ਤੁਹਾਨੂੰ ਹੀ ਦੱਸਣਾ ਵਾ।
ਵੇਖ ਲਾ, ਮੇਰੀ ਸੁਣ ਗੱਲ, ਮੈਂ ਘਰ ਚ ਅੱਗੇ ਬੜੀ ਤੰਗ ਈ ਓ। ਜੇ ਕੋਈ ਗੱਲ ਹੈਗੀ ਨਾ ਹੁਣੇ ਦੱਸ ਦੇ, ਗੱਲ ਜ਼ਿਆਦੀ ਵਾਜੇ ਮੈਂ ਨਹੀਂ ਇਹ ਚਾਹੁੰਦੀ।
ਤੇ ਮੰਮੀ, ਮੈਂ ਬਰਦਾਸ਼ਤ ਕਰੂੰਗੀ ਜੇ ਮੈਨੂੰ ਕੁਝ ਕਹਿਣਗੇ ਤੇ।
ਵੇਖ ਲਾ, ਮੁੜ ਕੇ ਹੱਥ ਛੱਡ ਕੇ ਅਰਕਾਂ ਚੱਟਣੀਆਂ ਪੈਂਦੀਆਂ ਹੁੰਦੀਆਂ ਈ ਓ।
ਮੈਂ ਤਾਂ ਸਗੋਂ ਮੰਮੀ ਤੁਹਾਨੂੰ ਦੱਸਣਾ ਸੀ, ਮੈਨੂੰ ਕਹਿਣ ਡੇ ਸੀ ਕਿ ਨਾਲ ਚੱਲ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਕੇ ਨਾ ਫਿਰ ਮੈਂ ਚੱਲ ਜੂੰਗੀ।
ਤੇ ਮੈਂ ਕੀ ਕਹਿਣਾ ਸੀ ਫਿਰ? ਕੀ, ਚੱਲ ਜਾ ਤੂੰ ਨਾਲ, ਉਹਦੇ ਕੱਪੜੇ ਚ ਪਾਉਣੇ ਆ, ਨਾਲ ਆਪਣੇ ਵੀ ਪਾ ਲਾ।
ਜੇ ਮੰਮੀ ਕੋਈ ਗੱਲ ਹੁੰਦੀ ਤੇ ਸੱਸ ਦਾ ਫੋਨ ਨਾ ਹੁੰਦਾ? ਉਹਨਾਂ ਨੇ ਤੇ ਇੱਕ ਵਾਰੀ ਨਹੀਂ ਫੋਨ ਕੀਤਾ ਕਿ ਤੁਹਾਡੀ ਕੁੜੀ ਨੇ ਇਦਾਂ ਕੀਤਾ ਵਾ।
ਮੈਂ ਫਿਰ ਇਕੱਲੇ ਨੂੰ ਨਹੀਂ ਭੇਜਣਾ, ਜੇ ਉਹਦੇ ਕੱਪੜੇ ਪਾਉਣੇ ਨਾ ਆਪਣੇ ਨਾਲ ਹੀ ਪਾ, ਰਹਿ ਉਹ ਦਸ ਦਿਨ ਉੱਥੇ, ਕੋਈ ਗੱਲ ਨਹੀਂ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਮੇਰਾ ਨਹੀਂ ਜੀ ਕਰਨ ਡਿਆ ਜਾਣ ਨੂੰ।
ਵੇਖ ਪੁੱਤ, ਉਹਦਾ ਬਾਹਰ ਦਾ ਕੰਮ ਬਣ ਡਿਆ ਵਾ, ਕੱਲ ਨੂੰ ਤੇਰੀ ਸੱਸ ਗੱਲਾਂ ਕਰੂਗੀ ਵੀ ਮਾਂ ਨੂੰ ਇੰਨੀ ਅਕਲ ਵੀ ਹੈ ਨਹੀਂ ਸੀ ਵੀ ਮੈਂ ਧੀ ਨੂੰ ਆਪਣੇ ਘਰ ਘੱਲਾਂ।
ਚਲੋ ਕੋਈ ਗੱਲ ਨਹੀਂ, ਸੋਚ ਲੈਣੀ ਆ ਕੀ ਕਰਨਾ ਵਾ।
ਸੋਚਣਾ ਨਹੀਂਗਾ, ਚੱਲ ਜਾ ਪਾ ਕੱਪੜੇ ਆਪਣੇ ਵੀ ਤੇ ਉਹਦੇ ਵੀ ਪਾ, ਉੱਠ ਤਾਂ। ਮੇਰੇ ਕੋਲ ਲਕਾ ਰੱਖਣ ਡਈ ਆ, ਮੈਨੂੰ ਤਾਂ ਝੱਟ ਪਤਾ ਲੱਗ ਗਿਆ ਸੀ ਵੀ ਇਹਨਾਂ ਵਿੱਚ ਕੋਈ ਗੱਲ ਹੋਈ ਆ, ਜਿਹੜਾ ਪ੍ਰਾਹੁਣਾ ਇਦਾਂ ਕਹਿਣ ਡਿਆ ਵਾ ਵੀ ਕੱਪੜੇ ਲੈਣ ਆਇਆ ਵਾ। ਤੇ ਜਿਹੜੀ ਉਹਨੇ ਰੋਟੀ ਦੀ ਬੁਝਾਰਤ ਪਾਈ ਆ ਨਾ, ਉਹ ਵੀ ਮੈਨੂੰ ਹੀ ਪਾਈ ਆ। ਕਦੀ ਏਦਾਂ ਬੋਲਿਆ ਨਹੀਂ ਜਿੱਦਾਂ ਅੱਜ ਰੁੱਖਾ ਰੁੱਖਾ ਬੋਲਿਆ ਵਾ ਮੇਰੇ ਨਾਲ। ਪਰ ਵੇਖ ਲਾ, ਸੱਚ ਨਹੀਂ ਇਹਨੇ ਦੱਸਿਆ।
ਤੇ ਮੈਂ ਤੇ ਭਾਜੀ ਸਾਰੇ ਪਾਸਿਆਂ ਤੋਂ ਨਾ ਸੁਣ ਕੇ ਨਾ ਤੇ ਫੇਰ ਤੁਹਾਡੇ ਵੱਲ ਆਇਆ ਵਾਂ। ਤੇ ਜੇ ਤੁਹਾਡੀ ਮੈਨੇਜਰ ਮੰਨਦਾ ਵਾ ਤੇ ਮੈਂ ਤਾਂ ਕਹਿਣ ਡਿਆ ਵੀ ਇੱਕ ਵਾਰੀ ਉਹਦੇ ਨਾਲ ਗੱਲ ਕਰੋ ਯਾਰ।
ਮੈਨੇਜਰ ਨਾਲ ਤੇ ਕੋਈ ਗੱਲ ਨਹੀਂ ਜੋਬਨ, ਕਰ ਲਾਂਗੇ ਗੱਲ।
ਹੂੰ
ਉਹ ਤੇ ਜਿੱਦਾਂ ਕਹੂਗਾ ਕਰ ਲਾਂਗੇ। ਉਹਨੇ ਤੇ ਕੀ ਕਹਿਣਾ ਵਾ ਮੈਨੂੰ, ਵਾਕਬ ਆਪਣਾ ਚੰਗੀ ਤਰ੍ਹਾਂ।
ਹੂੰ ਹੂੰ ਮੈਂ ਤਦੇ ਤੁਹਾਡੇ ਕੋਲ ਆਇਆ ਨਾ।
ਤੇ ਉਹ ਤੇ ਭਾਵੇਂ ਮੇਰੇ ਵੱਲੋਂ ਦਸ ਲੱਖ ਦੀ ਲਿਮਟ ਬਣਾ ਲਾ, ਉਹਨੂੰ ਕਹਿ ਦਾਂਗੇ ਉਹ ਬਣਾ ਦਊਗਾ, ਪਰ ਉਹਦੀ ਸੇਵਾ ਪਾਣੀ ਕਰਨੀ ਪੈਣੀ ਹੈ।
ਹੂੰ ਨਹੀਂ ਨਹੀਂ, ਉਹ ਤਾਂ ਕਰਾਂਗੇ ਹੀ। ਅਗਲਾ ਮੁਲਾਜ਼ਮ ਬੰਦਾ ਵਾ ਯਾਰ, ਫਿਰ ਵੀ ਅਗਲੇ ਨੂੰ ਤਾਂਘ ਹੁੰਦੀ ਆ। ਕੋਈ ਗੱਲ ਨਹੀਂ, ਜੋ ਵੀ ਬਣੇਗੀ ਨਾ, ਜਿੰਨਾ ਵੀ ਕਹੋਗੇ ਤੁਸੀਂ, ਕੋਈ ਗੱਲ ਨਹੀਂ ਦੇ ਦਾਂਗੇ। ਤੁਹਾਡੇ ਹਿਸਾਬ ਨਾਲ ਕਿੰਨੇ ਕੁ ਲੈ ਲੂਗਾ?
ਯਾਰ ਉੱਦਾਂ ਉਹਨੇ ਕੋਈ ਗੱਲ ਨਹੀਂ ਕਰਨੀ ਸਾਡੇ ਨਾਲ, ਕਿਉਂਕਿ ਪੈਸਾ ਤੇ ਉਹਨੇ ਸਾਡੇ ਕੋਲ ਕੋਈ ਲੈਣਾ ਨਹੀਂ, ਬਾਕੀ ਸੇਵਾ ਪਾਣੀ ਆ।
ਠੀਕ ਆ। ਹਾਂ ਹਾਂ ਨਹੀਂ, ਉਹ ਕਰ ਦਾਂਗੇ ਫਿਰ ਵੀ, ਜਿੰਨੀ ਤੁਸੀਂ ਕਹੋਗੇ ਕੋਈ ਗੱਲ ਦੱਸ ਦਿਓ, ਆਪਾਂ ਉਹੀ ਕਰ ਲਾਂਗੇ।
ਆਹੋ ਤੇ ਉਹੀ ਆ, ਉਹ ਕੋਈ ਗੱਲ ਨਹੀਂ ਨਾ, ਕਰ ਲਾਂਗੇ ਨਾ ਉਹਨਾਂ ਗੱਲ ਵੀ ਕਿੱਥੋਂ ਬੋਲਦਾ ਉਹ।
ਆਹ ਹਾਂ,
ਤੇ ਉੱਦਾਂ ਤੇ ਆਪਣੇ ਭਰਾਵਾਂ ਵਾਂਗ ਗੱਲ ਆ ਉਹਨਾਂ।
ਮੈਂ ਤਾਂ ਕਰਕੇ ਕਹਿਣਾ, ਮੈਂ ਕਿਹਾ ਇੱਕ ਵਾਰੀ ਆਹ ਗੱਡੀ ਵਾਲਾ ਕੰਮ ਨਿਬੜ ਜੇ ਨਾ। ਰੋਜ਼ ਹੀ ਗੱਡੀ, ਰੋਜ਼ ਹੀ ਗੱਡੀ, ਉਹ ਕਦੀ ਵਿਚੋਲਿਆਂ ਨੂੰ ਕਹਿ ਦਿੰਦੇ, ਕਦੀ ਕੁੜੀ ਨੂੰ ਕਹਿਣ ਲੱਗ ਪੈਂਦੇ ਆ। ਤੇ ਅਸੀਂ ਗਏ ਹਾਂ ਇੱਕ ਦਿਨ ਰੁਪਿੰਦਰ ਦੇ ਸਹੁਰੇ, ਤੇ ਉਹਨਾਂ ਨਾਲ ਗੱਲ ਕਰਕੇ ਆਏ ਹਾਂ।
ਅੱਛਾ ਅੱਛਾ
ਮੈਂ ਕਿਹਾ ਚਲੋ ਥੋੜ੍ਹਾ ਟਾਈਮ ਦਿਓ, ਤੇ ਕਹਿੰਦੇ ਮੁੰਡੇ ਨੇ ਆਉਣਾ ਵਾ ਡੇਢ ਕੁ ਮਹੀਨੇ ਤੱਕ ਛੁੱਟੀ ਵਾਪਸ, ਤੇ ਉਦੋਂ ਤੱਕ ਤੁਸੀਂ ਕਰ ਛੱਡਿਓ।
ਅੱਛਾ ਅੱਛਾ।
ਅਜੇ ਉਹਨਾਂ ਦੱਸੀ ਨਹੀਂ ਵੀ ਗੱਡੀ ਕਿਹੜੀ ਚਾਹੀਦੀ ਹੈ। ਤੇ ਮੈਂ ਕਿਹਾ ਤੁਸੀਂ ਵੀ ਕਰੋ, ਪਤਾ ਕਰ ਲਓ, ਅਸੀਂ ਵੀ ਮੈਂ ਕਿਹਾ ਪਤਾ ਕਰ ਲੈਂਦੇ ਹਾਂ।
ਪਰ ਯਾਰ ਮੇਰੇ ਹਿਸਾਬ ਨਾਲ ਚੱਲਦਾ ਨਾ ਜਵਨ, ਤੇ ਗੱਡੀ ਰਹਿਣ ਨਹੀਂ ਦਿੰਦਾ।
ਹੂੰ
ਪਤਾ ਕਿਉਂ? ਅੱਜ ਤੂੰ ਗੱਡੀ ਦੇ ਦੇਂਗਾ, ਕੱਲ੍ਹ ਨੂੰ ਹੋਰ ਕੋਈ ਗੱਲ ਕਹਿਣਗੇ, ਉਹਨਾਂ ਦੇ ਕੋਲ ਨਾ ਕੋਈ ਕਹੀ ਜਾਣਾ,
ਹੂੰ ਗੱਲ ਤੇ ਤੁਹਾਡੀ ਗੱਲ ਤੇ ਤੁਹਾਡੀ ਬਿਲਕੁਲ ਠੀਕ ਆ।
ਲਿਮਟ ਤੇਰੀ ਬਣ ਜਾਣੀ, ਉਹ ਤੂੰ ਬਣਾ ਲਏਗਾ, ਗੱਡੀ ਵੀ ਤੂੰ ਲੈ ਆਵੇਂਗਾ, ਦੇਵੇਂਗਾ।
ਹੂੰ
ਕੱਲ੍ਹ ਨੂੰ ਕੁੜੀ ਨੂੰ ਕਹਿਣਗੇ ਆਹ ਚੀਜ਼ ਲਿਆ, ਕੋਈ ਹੋਰ ਲਿਆ।
ਪਰ ਚੱਕਰ ਇਹ ਜੇ ਵੀ ਜੇ ਹੁਣ ਗੱਡੀ ਨਾ ਦਈਏ ਤੇ ਫਿਰ ਉਹਨੂੰ ਤੰਗ ਕਰਦੇ ਕੁੜੀ ਨੂੰ। ਹੂੰ ਫਿਰ ਕੁੜੀ ਲੈ ਆਵਾਂ ਇੱਥੇ, ਉਹ ਵੀ ਨਹੀਂ ਚੰਗਾ ਕੰਮ,
ਨਹੀਂ, ਘਰ ਤੇ ਜੋ ਕੁੜੀ ਦਾ ਉਹੀ ਉਹੀ ਆ।
ਹਨਾ। ਹੁਣ ਜੇ ਇੱਥੇ ਲੈ ਆਵਾਂ ਤੇ ਲੋਕਾਂ ਇਹ ਥੋੜ੍ਹੀ ਕਹਿਣਾ ਵਾ, ਲੋਕਾਂ ਫਿਰ ਸਗੋਂ ਕਹਿਣਾ ਵਾ ਵੀ ਗੱਡੀ ਦੇ ਦਿੰਦਾ, ਦੂਜੇ ਪਾਸੇ ਹੋ ਜਾਣਾ ਲੋਕਾਂ ਨੇ।
ਹਾਂ ਨਹੀਂ ਲੋਕਾਂ,
ਮੈਂ ਤੇ ਸਾਰੇ ਪਾਸਿਆਂ ਤੋਂ ਫਸਿਆ ਵਾਂ। ਮੈਂ ਤਾਂ ਕਈ ਵਾਰੀ ਸੋਚਣਾ ਚੱਲ ਡੈਡੀ ਹੁੰਦੇ ਤੇ ਆਪ ਉਹਨਾਂ ਸਾਰੇ ਕੰਮ ਸਾਂਭ ਲੈਣੇ, ਹਨਾ। ਹੁਣ ਮੈਂ ਹੈ ਨਿੱਕਾ ਵਾਂ, ਹਨਾ, ਰੋਹਬ ਵੀ ਪਾਉਂਦੇ ਅਗਲੇ ਵੀ ਇਹਨੂੰ ਕਹੋ ਕੋਈ ਗੱਲ ਨਹੀਂ, ਆਪੇ ਕਰੂਗਾ ਜਿੱਥੋਂ ਮਰਜ਼ੀ ਕਰੇ, ਹੈ ਕਿ ਨਹੀਂ?
ਆਹੋ ਪਰ ਆਹੋ ਉਹਨਾਂ ਨੂੰ ਪਤਾ ਵਾ ਨਾ,
ਨਹੀਂ ਤੇ ਸਿਆਣਾ ਬੰਦਾ ਤਾਂ ਸੋਚਦਾ, ਸੌ ਵਾਰੀ ਸੋਚਦਾ ਵਾ ਵੀ ਨਾ ਕੋਈ ਕੰਮ ਕਹੀਏ ਇਹੋ ਜਿਹਾ,
ਤੇ ਫਿਰ ਆਪਣਾ ਆਉਂਦਾ ਵੀ ਆ, ਦੁੱਖ ਵੀ ਲੱਗਦਾ ਕੁੜੀ ਜਦੋਂ ਕਹਿੰਦੀ ਆ ਯਾਰ ਵੀ।
ਹਨਾ। ਹੁਣ ਕੀ ਕਹੀਏ ਫਿਰ, ਹੁਣ ਕੁੜੀ ਨੂੰ ਕਿੱਦਾਂ ਕਹਿ ਦਈਏ ਵੀ ਅਸੀਂ ਨਹੀਂ ਕਰਨਾ, ਹਨਾ।
ਹਾਂ ਕੁੜੀ ਨੂੰ ਤਾਂ ਨਹੀਂ ਕਹਿ ਸਕਦੇ।
ਨਾਲੇ ਮੁੰਡਾ ਫੌਜੀ ਆ, ਬਾਹਰ ਰਹਿੰਦਾ ਵਾ, ਹਨਾ। ਗੱਲ ਤੇ ਬਹੁਤੀ ਸੱਸ ਸਹੁਰੇ ਦੀ ਆ ਨਾ, ਗੱਡੀ ਦਿੰਨੇ ਆ ਆਪੇ ਖੁਸ਼ ਹੋ ਜਾਣਗੇ ਤੇ ਕੰਮ ਚੱਲਦਾ ਜਾਊਗਾ, ਹਨਾ। ਦੋ ਚਾਰ ਸਾਲ ਦੀ ਗੱਲ ਹੁੰਦੀ, ਜਦੋਂ ਨਿਆਣੇ ਹੋ ਗਏ ਗਾਂਹ ਫਿਰ ਕਿੰਨੇ ਪੁੱਛਣਾ ਵਾ ਕਿ ਨਹੀਂ, ਹਨਾ।
ਚੱਲ ਜਿੱਦਾਂ ਤੇਰੀ ਮਰਜ਼ੀ ਆ ਉੱਦਾਂ ਹੀ ਕਰ ਲੈਂਦੇ ਆ। ਤੇ
ਤੁਸੀਂ ਇਦਾਂ ਕਰੋ ਫਿਰ, ਹੁਣ ਤੇ ਹਨੇਰਾ ਹੋ ਗਿਆ ਵਾ, ਤੇ ਹੁਣ ਭਾਵੇਂ ਨਾ ਫੋਨ ਕਰਿਓ, ਕੱਲ੍ਹ ਸਵੇਰੇ ਆਪਾਂ ਬੈਂਕ ਚੱਲ ਜਾਂਗੇ।
ਆ ਆਪਾਂ ਸਵੇਰੇ ਤੂੰ ਜਦੋਂ ਮਰਜ਼ੀ ਆ ਜੀ, ਤੇ ਆਪਾਂ ਚੱਲ ਜਾਂਗੇ, ਉਹਦੇ ਨਾਲ ਗੱਲ ਕਰ ਲਾਂਗੇ, ਜਿੱਦਾਂ ਵੀ ਹੋਊਗਾ ਤੇਰਾ ਕੰਮ ਹੋ ਜਾਊਗਾ।
ਹਾਂ ਹਾਂ ਚਲੋ ਠੀਕ ਆ, ਆਪਾਂ ਫਿਰ ਸਵੇਰੇ ਮਿਲਦੇ ਹਾਂ।
ਉਹਨੂੰ ਕਹਿ ਦਾਂਗੇ ਕੋਈ ਗੱਲ ਨਹੀਂ, ਕੋਈ ਗੱਲ ਓਕੇ।
ਠੀਕ ਹੈ ਭਾਜੀ, ਠੀਕ ਹੈ, ਧੰਨਵਾਦ ਜੀ ਤੁਹਾਡਾ।
ਜੋਬਨ ਤੈਨੂੰ ਲੱਗਦਾ ਵੀ ਠੀਕ ਹੋ ਜਾਊਗਾ ਗੱਡੀ ਦੇ ਇੰਨਾ ਕੰਮ, ਪਰ ਇਹੋ ਜਿਹੇ ਲਾਲਚੀ ਠੀਕ ਨਹੀਂ ਹੁੰਦੇ ਹੁੰਦੇ। ਇਹਨਾਂ ਕੋਈ ਨਾ ਕੋਈ ਮੰਗ ਰੱਖ ਹੀ ਛੱਡਣੀ ਹੈ, ਕੁੜੀ ਨੂੰ ਤੰਗ ਕਰਨਾ ਹੀ ਕਰਨਾ ਵਾ।
ਹਾਂ ਹਾਂ, ਹੋਰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂ, ਆਪਣੇ ਬੜੇ ਵਧੀਆ। ਹੋਰ ਆਉਂਦਾ ਫੋਨ, ਠੀਕ ਠਾਕ ਵਧੀਆ ਨੇ ਉਹ ਵੀ।
ਹੋਰ ਆਉਂਦਾ ਬੱਚਿਆਂ ਦਾ ਫੋਨ?
ਤੂੰ ਸੁਣਾ, ਘਰ ਕਿੱਦਾਂ, ਠੀਕ ਠਾਕ ਸਭ ਬੱਚੇ?
ਹੂੰ ਹੂੰ। ਘਰ ਭੈਣ ਜੀ ਤੁਹਾਨੂੰ ਮੈਂ ਕੀ ਦੱਸਾਂ, ਮੈਂ ਤੇ ਫਸੀ ਪਈ ਆ, ਹੁਣ ਤਾਂ ਰੱਟਾ ਜਿਹਾ ਹੀ ਪਿਆ ਵਾ।
ਹਾਂ। ਰੱਟਾ ਜਿਹਾ ਪਿਆ ਆ, ਕੀ ਕਹਿੰਦੇ?
ਨਹੀਂ, ਉਹ ਤੇ ਮੰਨ ਗਏ ਆ।
ਹਾਂ।
ਉਹ ਤੇ ਨਾ ਆਏ ਹੀ ਰੁਪਿੰਦਰ ਦੇ ਭਰਾ ਭਰਜਾਈ ਤੇ ਕਹਿਣ ਡਏ ਸੀ ਵੀ ਕੋਈ ਗੱਲ ਨੀ, ਗੱਡੀ ਲੈ ਦਾਂਗੇ।
ਅੱਛਾ, ਸੁਣ ਮੇਰੀ ਗੱਲ, ਜੇ ਤੂੰ ਮੰਨ ਗਏ ਨਾ ਵੀ ਗੱਡੀ ਦੇ ਦਾਂਗੇ, ਤੇ ਫਿਰ ਜਿਹੜੀ ਹਾਂ ਤੈਨੂੰ ਦਿੱਤੀ ਨਾ ਦਵਾਈ, ਇਹ ਫਿਰ ਰੁਕਦਾ ਹੀ ਇਹਨਾਂ ਦੇ ਅਜੇ।
ਹੂੰ ਹੂੰ ਹੂੰ। ਨਹੀਂ ਨਹੀਂ, ਇਹ ਦਵਾਈ ਨਹੀਂ ਹੁਣ ਮੈਂ ਦਿੰਦੀ। ਨਾਲੇ ਭੈਣ ਜੀ ਵੇਖੋ, ਇੱਕ ਗੱਡੀ ਸਾਡੇ ਘਰ ਖਲੋਤੀ ਆ, ਮੈਂ ਲਵਲੀ ਵੱਲ ਵੇਖਣ ਡਈ ਆ ਵੀ ਲਵਲੀ ਕੋਈ ਦੱਸੇ ਵੀ ਕਿਹੜੀ ਗੱਡੀ ਚਾਹੀਦੀ ਤੇ ਫੇਰ ਹੀ ਇਹਨਾਂ ਨੂੰ ਸੁਣਾ ਦਵਾਂ, ਤੇ ਲਵਲੀ ਦਾ ਵੀ ਛੁੱਟੀ ਦਾ ਬਣ ਨਹੀਂ ਗਿਆ।
ਚੱਲ ਫੋਨ ਕਰਕੇ ਪੁੱਛ ਲੈਣਾ ਸੀ ਕੀ ਕਹਿੰਦਾ ਆ।
ਪੁੱਛਿਆ ਹੀ, ਉਹ ਵੀ ਉੱਥੇ ਤੰਗ ਹੀ ਆ ਕੇ, ਜਦੋਂ ਘਰ ਦੇ ਵਿੱਚ ਏਦਾਂ ਸਤਾ ਹੋਵੇ ਤੇ ਨਿਆਣੇ ਨੇ ਨੌਕਰੀ ਵੀ ਕੀ ਕਰਨੀ ਹੁੰਦੀ ਹੈ।
ਹਾਂ। ਆਹੋ, ਧਿਆਨ ਤੇ ਫਿਰ ਵਿੱਚੇ ਰਹਿੰਦਾ ਆ ਨਿਆਣੇ ਦਾ ਵੀ ਹੈਂ। ਚੱਲ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਹੁਣ ਕਿਸੇ ਗੱਲ ਤੇ ਆਏ ਤੇ ਹੈਗੀ ਆ ਨਾ।
ਹਾਂ, ਇਹੋ ਹੀ ਗੱਲ ਵਾ ਕੇ।
ਹੂੰ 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 ਹੂੰ।
ਨਹੀਂ ਨਹੀਂ, ਗੱਲ ਤੇ ਤੇ ਆ ਗਏ ਆ। ਤੇ ਕੋਈ ਨੀ, ਆਪੇ ਦੇਣਗੇ। ਪਰ ਮੈਂ ਇੰਨੀ ਗੱਲ ਨਾਲ ਹੀ ਮੈਂ ਭੈਣ ਜੀ ਇੰਨੀ ਗੱਲ ਕਹਿਤੀ ਸੀ, ਮੈਂ ਕਿਹਾ ਵੀ ਮੈਂ ਨੀ ਕੁਝ ਵੀ ਕਹਿ ਸਕਦੀ, ਲਵਲੀ ਨਾਲ ਸਲਾਹ ਕਰੂੰਗੀ, ਜਿਹੜੀ ਗੱਡੀ ਉਹ ਕਹੂਗਾ ਉਹ ਤੁਹਾਨੂੰ ਲੈ ਕੇ ਦੇਣੀ ਪੈਣੀ, ਕਿਉਂਕਿ ਚਲਾਉਣੀ ਤੇ ਉਹਨੇ ਆ, ਸਾਡੇ ਜੋਗੀ ਤਾਂ ਘਰ ਖਲੋਤੀ ਆ।
ਉਹ ਦੇਣੀ ਪੈਣੀ ਗੱਡੀ ਉਹਨਾਂ ਨੂੰ, ਉਦਾਂ ਉਹਨਾਂ ਦੀ ਖਲਾਸੀ ਨਹੀਂ ਹੋਣੀ। ਹਾਂ ਹਾਂ। ਇਹਦੇ ਕੋਈ ਖਵਾ ਹੁਣ ਜਿਹੜੀ ਇਹਨੇ ਲੈਣੀ ਹੈ ਨਾ, ਉਹੋ ਹੀ ਦੱਸੀ ਅੱਗੇ ਤੋਂ।
ਆਹੋ। ਭੈਣ ਜੀ, ਹੁਣ ਮੰਗ ਵੀ ਮੰਗੀ ਤੇ ਰਹੀ ਵੀ ਨੰਗੀ।
ਹਾਂ।
ਮੰਗੀ ਤੇ ਹੈਗੀ ਆ ਗੱਡੀ ਹੁਣ।
ਹੋਰ ਕੀ, ਹੁਣ ਬੁਰੇ ਤਾਂ ਬਣੇ ਹੀ ਆ, ਤੇ ਫਿਰ ਗੱਡੀ ਹੁਣ ਵੱਡੀ ਦੇਣਗੇ।
ਆਹੋ ਆਹੋ।
ਹਾਂ।
ਵੇਖੋ ਹੁਣ ਕੀ ਕਰਦੇ, ਉਦੋਂ ਤਾਂ ਤਰਲੇ ਜਿਹੀ ਮਾਰਦਾ ਸੀ ਭਰਾ ਇਹਦਾ।
ਕੀ ਦੱਸਾਂ ਭੈਣ ਜੀ ਤੁਹਾਨੂੰ ਮੈਂ, ਪ੍ਰਾਹੁਣੇ ਨੇ ਵੀ ਨਾ ਮੂੰਹ ਜਿਹਾ ਵੱਟਿਆ ਲੱਗਦਾ ਵਾ। ਗਿਆ ਸੀ ਪਿੰਡ, ਛੇ ਸੱਤ ਦਿਨ ਰਹਿ ਆਇਆ ਵਾ, ਹੁਣ ਆਇਆ ਵਾ, ਕਹਿਣ ਡਿਆ ਕੱਪੜੇ ਲੈਣ ਆਇਆ ਵਾ। ਮੈਨੂੰ ਤਾਂ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ, ਮੈਂ ਤੇ ਫਸੀ ਪਈ ਆ ਨਿਆਣਿਆਂ ਦੇ ਵਿੱਚ। ਕੁੜੀ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ, ਉਹ ਆਂਦੀ ਕੋਈ ਗੱਲ ਨਹੀਂ ਗੀ ਹੋਈ, ਠੀਕ ਠਾਕ ਆ। ਤੇ ਉਹ ਕਹਿਣ ਡਿਆ ਮੇਰਾ ਬਾਹਰ ਦਾ ਕੰਮ ਬਣ ਚੱਲਿਆ ਵਾ। ਜੇ ਭੈਣ ਜੀ ਬਾਹਰ ਦਾ ਕੰਮ ਬਣ ਚੱਲਿਆ, ਚੱਲ ਕੁੜੀ ਨੂੰ ਵੀ ਨਾਲ ਲੈ ਜੇ। ਹੈ ਤੇ ਇਦਾਂ ਹੀ ਆ, ਪਰ ਮੈਂ ਕੀ ਕਰਾਂ, ਮਨ ਬੜਾ ਹੀ ਦੁਖੀ ਆ। ਜੇ ਪੁੱਤ ਵੱਲੋਂ ਵਾ ਉਧਰੋਂ ਵੀ ਦੁਖੀ, ਜੇ ਧੀ ਵੱਲੋਂ ਵਾ ਤਾਂ ਉਧਰੋਂ ਵੀ ਦੁਖੀ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ। ਭੈਣ ਜੀ ਫਿਕਰ ਕਿਉਂ ਨਾ ਕਰਾਂ, ਫਿਕਰ ਤੇ ਹੁੰਦਾ ਹੀ ਆ। ਨਹੀਂ, ਪ੍ਰਾਹੁਣਾ ਤੇ ਬੜਾ ਵਧੀਆ ਸੀਗਾ, ਪਤਾ ਨਹੀਂ ਥੋੜੇ ਕੁ ਦਿਨ ਹੀ ਹੋਏ ਆ, ਜਿੱਦਣ ਪਿੰਡ ਗਿਆ ਉਦਣ ਵੀ ਨਹੀਂ ਦੱਸ ਕੇ ਗਿਆ। ਨਹੀਂ, ਸਾਡੇ ਨਾਲ ਤਾਂ ਕੋਈ ਗੱਲ ਨਹੀਂ ਗੀ ਹੋਈ, ਇਹਨਾਂ ਦੋਵਾਂ ਜੀਆਂ ਦੀ ਆਪਸ ਵਿੱਚ ਪਤਾ ਨਹੀਂ ਕੀ ਗੱਲ ਹੋਈ ਆ।
ਹਾਂਜੀ, ਚੱਲ ਕੋਈ ਨਹੀਂ, ਮਾਰਿਓ ਫੇਰਾ। ਹੁਣ ਦੁੱਖ ਸੁੱਖ ਤੁਹਾਡੇ ਨਾਲ ਹੀ ਕਰਨਾ ਵਾ, ਜੇ ਭਰਾ ਭਰਜਾਈਆਂ ਨਾ ਕਰਾਂ ਮਿਹਣਾ ਬਣ ਜਾਣਾ ਵਾ। ਭੈਣਾਂ ਭੈਣਾਂ ਦੀ ਸੌ ਗੱਲ ਹੁੰਦੀ ਆ। ਚੱਲ ਫਿਰ ਆਇਓ, ਬਹਿ ਕੇ ਗੱਲਾਂ ਬਾਤਾਂ ਕਰਾਂਗੇ ਫਿਰ।
ਲਵਲੀ ਦਾ ਫੋਨ ਆਉਂਦਾ ਨਾ ਤਾਂ ਉਹਨੂੰ ਇਹੋ ਸਮਝਾ ਵੀ ਜਿਹੜੀ ਤੂੰ ਮੰਗ ਰੱਖਣੀ ਹੁਣ ਰੱਖ ਲਾ।
ਨਹੀਂ ਨਹੀਂ ਭੈਣ ਜੀ, ਮੈਂ ਇਹਨੂੰ ਕਿਹਾ ਸੀਗਾ, ਕਹਿੰਦਾ ਕੋਈ ਨੀ ਮੰਮੀ, ਸੋਚ ਵਿਚਾਰ ਕੇ ਦੱਸੂਗਾ, ਕਰੂੰਗਾ ਫੋਨ। ਤੇ ਇਨ- ਇਹਨਾਂ ਨੇ ਵੀ ਕਿਹੜੀ ਅੱਜ ਹੀ ਖਰੀਦ ਲੈਣੀ ਆ, ਇਹ ਵੀ ਟਾਈਮ ਮੰਗਣ ਡਏ ਆ ਵੀ ਦੋ ਕੁ ਮਹੀਨੇ ਦਾ ਟਾਈਮ ਦਿਓ ਸਾਨੂੰ।
ਚੱਲ ਠੀਕ ਆ। ਹੈਂ ਠੀਕ ਆ, ਤੇ ਛੁੱਟੀ ਨੀ ਉਹਨੂੰ ਮਿਲਦੀ? ਆ ਜਾਂਦਾ ਦੋ ਚਾਰ ਦਿਨ ਲਈ ਕਿਤੇ?
ਨਹੀਂ ਨਹੀਂ, ਛੁੱਟੀ ਦਾ ਨਹੀਂ ਬਣ ਡਿਆ।
ਹਾਂ,
ਮੈਂ ਤਾਂ ਕਿਹਾ ਸੀ, ਮੈਂ ਕਿਹਾ ਆ ਜਾ ਦੋ ਕੁ ਦਿਨ ਵਾਸਤੇ, ਕਹਿੰਦਾ ਨਹੀਂ ਮੰਮੀ, ਅਜੇ ਨਹੀਂ ਆਇਆ ਜਾਣਾ।
ਠੀਕ ਆ।
ਹਾਂ।
ਚੱਲ ਠੀਕ ਆ, ਕਿਸੇ ਗੱਲ ਦਾ ਫਿਕਰ ਨਾ ਕਰ ਤੂੰ, ਕੋਈ ਗੱਲ, ਸਭ ਕੁਝ ਠੀਕ ਹੋ ਜਾਣਾ।
ਚਲੋ।
ਠੀਕ ਹੈ।
ਹਾਂ ਚਲੋ, ਮਾਰਿਓ ਫੇਰ ਆਪਾਂ ਤੁਸੀਂ।
ਹਾਂ, ਆਉਂਗੀ ਆਉਂਗੀ ਮੈਂ ਵੀ। ਠੀਕ ਹੈ, ਚੰਗਾ, ਸਤਿ ਸ਼੍ਰੀ ਅਕਾਲ।
ਹਾਂ ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਵੀ ਫਿਕਰ 'ਚ ਹੀ ਪਈ ਹੈ। ਬਣ ਗਿਆ ਕੰਮ ਜਿੱਧਰ ਗਏ ਸੀ?
ਆਹੋ, ਹੋਇਆ ਮੈਂ ਤੇ।
ਅੱਛਾ ਅੱਛਾ, ਠੀਕ ਆ। ਮੈਨੂੰ ਵੀ ਰਮਨ ਦਾ ਫੋਨ ਆਉਣ ਡਿਆ ਸੀ।
ਕੀ ਕਹਿੰਦੀ ਹੈ?
ਬੜਾ ਫਿਕਰ ਜਿਹਾ ਕਰਨ ਡਈ, ਟੈਨਸ਼ਨ ਜਿਹੀ ਵਿੱਚ ਹੀ।
ਹੂੰ।
ਮੇਰਾ ਦਿਲ ਕਰਨ ਡਿਆ ਕਿਸੇ ਦਿਨ ਜਾ ਕੇ ਮਿਲਣਾ ਵਾ ਉਹਨੂੰ।
ਮਿਲਿਓ।
ਤੇ ਇੱਕ ਗੱਲ ਹੋਰ, ਉਹ ਮੰਨ ਗਏ ਗੱਡੀ ਦੇਣ ਲਈ, ਆਇਆ ਸੀ ਉਹਦਾ ਭਰਾ ਭਰਜਾਈ ਵੀ, ਤੇ ਕਹਿੰਦੇ ਵੀ ਗੱਡੀ ਦੇ ਦਾਂਗੇ।
ਹੂੰ। ਅੱਛਾ। ਹੂੰ।
ਹੁਣ ਇਹ ਆ ਵੀ ਲਵਲੀ ਨਹੀਂ ਕਿਸੇ ਪਾਸੇ ਲੱਗਣ ਡਿਆ, ਉਹਦੇ ਨਾਲ ਗੱਲ ਨਹੀਂ ਗੀ ਹੋਣ ਡਈ ਇਹਦੀ।
ਅੱਛਾ।
ਫੋਨ ਨਹੀਂ ਚੁੱਕਦਾ, ਕਿਸੇ ਡਿਊਟੀ ਤੇ ਹੋਊਗਾ।
ਤੁਸੀਂ ਇੱਦਾਂ ਕਹੋ ਕਿ ਉਹਦੇ ਨਾਲ ਗੱਲਬਾਤ ਕਰ ਲਓ ਲਵਲੀ ਨਾਲ, ਜਿੰਨੀ ਛੇਤੀ ਹੁੰਦਾ ਨਾ ਤੇ ਇਹ ਕੰਮ ਨਿਬੇੜ ਲਓ। ਪਤਾ ਕੋਈ ਨਹੀਂ ਹੁੰਦਾ ਉਹਨਾਂ ਨੂੰ, ਗਾੜੀ ਕੋਈ ਸਲਾਹਕਾਰ ਟੱਕਰ ਗਿਆ ਨਾ ਤੇ ਉਹਨਾਂ ਦਾ ਕੀ ਪਤਾ ਮੁੱਕਰ ਜਾਣ।
ਹੂੰ ਮੁੱਕਰਾ ਨਹੀਂ ਦਿੰਦੀ ਹੁਣ ਮੇਰੀ ਭੈਣ ਜਿਹੜੀ ਹੈ ਨਾ, ਬਥੇਰੀ ਏਜੰਟ ਆ, ਗੱਡੀ ਤਾਂ ਹੁਣ ਲੈ ਕੇ ਛੱਡੂਗੀ।
ਹੂੰ।
ਇੰਨੇ ਜ਼ਿਆਦਾ ਰਫੜ ਪਾਇਆ ਤਾਂ ਹੁਣ ਗੱਡੀ ਦੇਣ ਲਈ ਮੰਨੇ ਆ ਤੇ ਦੇਣਗੇ ਹੀ।
ਉਹ ਚੱਲ ਲੈ ਲੈਣ, ਅਸੀਂ ਕਦੋਂ ਕਹਿੰਦੇ ਵੀ ਨਾ ਲੈਣ, ਪਰ ਮੈਂ ਕਹਿੰਦਾ ਵੀ ਜਿੰਨਾ ਲੇਟ ਕਰਨਗੇ ਨਾ, ਹੋ ਸਕਦਾ ਕਿਤੇ ਕੰਮ ਖਰਾਬ ਹੋ ਜੇ, ਠੀਕ ਹੈ ਨਾ? ਤੇ ਬਾਕੀ ਹਾਂ,
ਉਹ ਗੱਲ ਤੇ ਵਿੱਚ ਇਹ ਆ ਵੀ ਪਸੰਦ ਤਾਂ ਹੁਣ ਲਵਲੀ ਦੀ ਚੱਲਣੀ ਆ। ਉਹ ਇਹ ਆ ਵੀ ਹੁਣ ਗੱਡੀ ਕਿਹੜੀ ਤੇ ਹੱਥ ਰੱਖਦਾ ਵੀ ਕਿਹੜੀ ਮੈਂ ਲੈਣੀ ਆ, ਉਹ ਲੈ ਕੇ ਦੇਣਗੇ ਫਿਰ ਕੇ।
ਚੱਲ ਗੱਡੀ ਤੇ ਲੈ ਲੈਣ, ਪਰ ਮੈਂ ਜਿਹੜੀ ਗੱਲ ਕਹਿਣ ਲੱਗਾ ਹਾਂ, ਉਹ ਵਿਚੋਲੇ ਦੀ ਛਾਪ ਨੱਪ ਕੇ ਬੈਠੇ ਆ, ਉਹਨਾਂ ਨੂੰ ਕਹਿ ਉਹ ਵੀ ਮੋੜ ਆਉਣ, ਬਹੁਤਾ ਲਾਲਚ ਨਾ ਕਰੀ ਜਾਣਾ ਹੁਣ।
ਉਹ ਦੇ ਦੇਣਗੇ ਛਾਪ। ਛਾਪ ਤਾਂ ਉਹਨੇ ਮੰਗਾਈ ਸੀ ਜਦੋਂ ਕਿਸੇ ਪਾਸੇ ਲੱਗਦੇ ਨਹੀਂ ਸੀ, ਨਾ ਤਾਂ ਗੱਲ ਕਰਦੇ ਸੀ ਜਾ ਕੇ ਉਹਦੇ ਪੇਕਿਆਂ ਦੇ ਨਾਲ ਤੇ ਨਾ ਉਹ ਕਰਦੇ ਸੀ ਹਾਂ ਗੱਡੀ ਵੱਲੋਂ। ਫਿਰ ਇਹਨੇ ਤਾਂ ਕੋਈ ਨਾ ਕੋਈ ਕਹਿਣਾ ਸੀ, ਜੇ ਨਾ ਨਾ ਇੰਨੀ ਗੱਲ ਕਰਦੀ ਉਹ ਤੇ ਉਹਨਾਂ ਛਾਪ ਕਿੱਥੇ ਦੇਣੀ ਸੀ? ਕੱਪੜਾ ਲੀੜਾ ਵੀ ਲੈ ਕੇ ਬਹਿ ਗਏ ਤੇ ਗੱਡੀ ਵੀ ਨਾ ਦਵਾਈ। ਪਹਿਲੋਂ ਪਾਸ ਲਵਾਈ ਸੀ ਇਹਨਾਂ ਨੂੰ।
ਉਹ ਚੱਲ ਗੱਲ ਸੁਣ ਮੇਰੀ, ਜੇ ਹੁਣ ਉਹਨਾਂ ਨੇ ਕਹਿ ਕੇ ਉਹਨਾਂ ਨੂੰ ਜ਼ੋਰ ਜ਼ਾਰ ਪਾਇਆ ਹੀ ਆ ਨਾ, ਤੇ ਜੇ ਉੱਥੇ ਕਰਵਾ ਹੀ ਦਿੱਤਾ ਸਾਰਾ ਕੁਛ, ਤਾਂ ਹੁਣ ਦੇ ਦੇਣ ਉਹਨਾਂ ਨੂੰ ਛਾਪ, ਅਗਲਿਆਂ ਨੂੰ ਹੋ ਜਾਊਗਾ ਵੀ ਚੱਲ ਅਸੀਂ ਰਿਸ਼ਤਾ ਕਰਵਾਇਆ ਵਾ।
ਚੱਲ ਕੋਈ ਗੱਲ ਨਹੀਂ, ਤੁਸੀਂ ਸਲਾਹ ਦੇ ਦਿਓ ਆਪਣੀ ਸਾਲੀ ਨੂੰ ਇਹ ਵੀ ਹੁਣ ਛਾਪ ਉਹਨਾਂ ਦੀ ਵਾਪਸ ਕਰ ਦੇ, ਇਹ ਵੀ ਨਾ ਘਰ ਨੱਪ ਕੇ ਰੱਖ ਲਈ ਹੁਣ।
ਚੱਲ ਮੈਂ ਵੀ ਕਹਿ ਦੂੰਗਾ ਤੇ ਤੁਸੀਂ ਜਾਣਾ ਹੀ ਆ, ਜਾ ਕੇ ਕਰ ਦਿਓ ਗੱਲ ਇਹਦੀ। ਚੰਗਾ।
ਚਲੋ ਮੈਂ ਵੀ ਕਰ ਦੂੰਗੀ, ਕਹਿ ਦੂੰਗੀ।
ਆਹੋ, ਉਹ ਨਾ ਛਾਪ ਦਾ ਹੀ ਮੁੱਕਰ ਜਾਣ ਹੁਣ ਆ ਕੇ ਵੀ ਚੱਲ ਆਈ ਆ ਕਰ ਕੀ ਵਾਪਸ ਕਰਨੀ ਆ।
ਨਹੀਂ ਨਹੀਂ, ਚਲੋ ਉਹ ਛਾਪ ਦੇ ਹੀ ਦਊਗੀ, ਜਦੋਂ ਗੱਡੀ ਏਡੀ ਵੱਡੀ ਘਰ ਆ ਜਾਣੀ ਆ ਤਾਂ ਛਾਪ ਦੀ ਨੂੰ ਭਾਰਿਆ ਨੂੰ।
ਉਹ ਚੱਲ ਹੁਣ ਗੱਡੀ ਦੇ ਚਾਅ 'ਚ ਰੋਟੀਆਂ ਦਾ ਨਾ ਭੁੱਲ ਜੀ, ਲੰਗਰ ਪਾਣੀ ਦਾ ਟਾਈਮ ਆ, ਜਾ ਲਿਆ ਫੁਲਕੇ ਦੋ।
ਉਹ ਲਾ ਦੇਣੀ ਆ, ਤੁਹਾਨੂੰ ਭੁੱਖ ਹੀ ਲੱਗੀ ਰਹਿੰਦੀ ਆ।
ਇਹਨੂੰ ਚਾਅ ਵੱਖਰਾ ਚੜਿਆ ਗੱਡੀ ਦਾ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ। ਦੱਸੋ।
ਮੈਨੂੰ ਸਮਝ ਨਹੀਂ ਆਉਣ ਡਈ ਵੀ ਕਿੱਦਾਂ ਗੱਲ ਕਰਾਂ।
ਉਹ ਗੱਲ ਦੱਸੇਂਗੀ ਤੇ ਫੇਰ ਕੋਈ ਹੱਲ ਨਿਕਲੂਗਾ।
ਦਲਜੀਤ ਗਿਆ ਸੀ ਨਾ ਪਿੰਡ, ਜਾਣ ਲੱਗਾ ਵੀ ਕਿਸੇ ਜੀ ਨੂੰ ਦੱਸ ਕੇ ਨਹੀਂ ਗਿਆ।
ਅੱਛਾ। ਅੱਛਾ।
ਹੁਣ ਅੱਜ ਆਇਆ ਸੀ ਤੇ ਰੁੱਖੀਆਂ ਰੁੱਖੀਆਂ ਜਿਹੀਆਂ ਗੱਲਾਂ ਕਰਨ ਡਿਆ ਸੀ ਤੇ ਕਹਿਣ ਡਿਆ ਸੀ ਮੈਂ ਕੱਪੜੇ ਲੈਣ ਆਇਆ ਵਾਂ, ਕੱਪੜੇ ਲੈ ਕੇ ਤੇ ਮੈਂ ਚਲ ਜਾਣਾ ਵਾਂ। ਮੈਨੂੰ ਸਮਝ ਨਹੀਂ ਆਉਣ ਡਈ ਵੀ ਕੀ ਗੱਲ ਹੋਈ ਹੋਊਗੀ। ਉੱਦਾਂ ਤੇ ਮੈਂ ਸੰਦੀਪ ਨੂੰ ਪੁੱਛਿਆ ਸੀ ਵੀ ਸੰਦੀਪ ਜੇ ਕੋਈ ਗੱਲ ਹੈਗੀ ਤੇ ਮੈਨੂੰ ਦੱਸ ਦੇ, ਅੱਗੇ ਮੈਂ ਨਾ ਮੁੰਡੇ ਵੱਲੋਂ ਤੰਗ ਵਾਂ, ਮੈਨੂੰ ਹੋਰ ਤੰਗ ਨਾ ਕਰਿਓ।
ਅੱਛਾ।
ਪਰ ਉਹ ਕਹੀ ਜਾਂਦੀ ਆ ਮੰਮੀ ਕੋਈ ਗੱਲ ਨਹੀਂ ਗੀ, ਇੰਨਾ ਚਿਰ ਹੋ ਗਿਆ ਵਾ ਦਲਜੀਤ ਨੇ ਕਦੀ ਪਿੰਡ ਦਾ ਨਾਂ ਨਹੀਂ ਲਿਆ। ਪਰ ਅੱਜ ਉਹਦੀਆਂ ਗੱਲਾਂ ਤੋਂ ਹੀ ਮੈਨੂੰ ਸਮਝ ਆ ਗਈ ਵੀ ਕੋਈ ਨਾ ਕੋਈ ਗੱਲ ਇਹਨਾਂ ਦੋਵਾਂ ਜਾਣਿਆਂ ਵਿੱਚ ਜ਼ਰੂਰ ਹੋਈ ਆ।
ਉਹ ਨਹੀਂ ਰਮਨ, ਕੋਈ ਗੱਲਬਾਤ ਨਹੀਂ ਹੋਈ। ਉਹ ਹੁਣ ਕੱਪੜੇ ਤਾਂ ਸਾਰੇ ਉਹਦੇ ਇੱਥੇ ਆ ਤੇ ਲੈਣ ਤੇ ਉਹਨੇ ਆਉਣਾ ਸੀ।
ਮੇਰੀ ਗੱਲ ਸੁਣੋ, ਅੱਠ ਦਿਨ ਤੇ ਅੱਗੇ ਰਹਿ ਆ ਵਾ, ਹੁਣ ਚਾਰ ਪੰਜ ਦਿਨ ਇੱਥੇ ਰਵੇ। ਆਂਦਾ ਵੀ ਮੇਰਾ ਬਾਹਰ ਦਾ ਕੰਮ ਬਣ ਜਾਣਾ ਵਾ ਤੇ ਮੈਂ ਛੇਤੀ ਚੱਲ ਜਾਣਾ ਵਾ। ਜੇ ਜਾਣਾ ਵਾ ਤੇ ਇਹਨੂੰ ਨੀ ਨਾਲ ਖੜਨਾ ਸੰਦੀਪ ਨੂੰ। ਚੱਲ ਉਹਦੀ ਸੱਸ ਮਾਂ ਕੀ ਕਹੂਗੀ ਵੀ ਮਾਂ ਨੂੰ ਅਕਲ ਹੀ ਨਹੀਂ ਗੀ ਹੈਗੀ, ਮਾਂ ਨੇ ਨਾਲ ਕੁੜੀ ਨੂੰ ਘੱਲਿਆ ਹੀ ਨਹੀਂਗਾ। ਸਾਰੀ ਗੱਲ ਮੇਰੇ ਸਿਰ ਤੇ ਆਉਣੀ ਆ, ਨਾ ਤੇ ਕਿਸੇ ਨੇ ਤੁਹਾਨੂੰ ਕਹਿਣਾ ਵਾ ਤੇ ਨਾ ਉਹਨਾਂ ਨੂੰ ਕਹਿਣਾ ਵਾ। ਕਹਿਣਾ ਉਹ ਤੇ ਨਿਆਣੇ ਸੀ, ਇਹ ਤੇ ਸਿਆਣੀ ਬਿਆਣੀ ਸੀ ਨਾ।
ਤੇ ਜੇ ਉਹਨੇ ਖੜਨਾ ਸੀ ਤੇ ਜਦੋਂ ਪਹਿਲੋਂ ਗਿਆ ਸੀ ਉਦਣ ਸੰਦੀਪ ਨੂੰ ਲੈ ਜਾਂਦਾ ਨਾਲ, ਜੇ ਸਿਆਣਾ ਹੁੰਦਾ ਤੇ।
ਮੈਂ ਤਾਂ ਸੰਦੀਪ ਨੂੰ ਉਦਣ ਵੀ ਕਿਹਾ ਸੀ ਤੇ ਮੈਂ ਸੰਦੀਪ ਨੂੰ ਅੱਜ ਵੀ ਕਿਹਾ ਜੀ, ਮੈਂ ਕਿਹਾ ਜੇ ਉਹਦੇ ਕੱਪੜੇ ਪਾਉਣੇ ਆ ਨਾ, ਕੱਪੜੇ ਆਪਣੇ ਵੀ ਪਾ ਲਾ, ਤੂੰ ਵੀ ਨਾਲ ਹੀ ਜਾ, ਕੋਈ ਨਹੀਂ ਦੋ ਚਾਰ ਦਿਨ ਰਹਿ ਆ ਉੱਥੇ, ਆਖਰ ਨਹੀਂ ਆ ਚੱਲੀ।
ਅਸੀਂ ਫੇਰ ਜਾ ਕੇ ਲੈ ਆਵਾਂਗੇ।
ਲੈ ਆਵਾਂਗੇ ਜਾਂ ਦੋਵੇਂ ਜਾਣੇ ਆ ਜਾਣਗੇ, ਪਰ ਨਾ ਮੇਰੇ ਦਿਮਾਗ ਤੇ ਇਹ ਟੈਨਸ਼ਨ ਬੜੀ ਜੇ।
ਉਹ ਚੱਲ ਕੋਈ ਗੱਲ ਨਹੀਂ ਆ, ਪੁੱਛ ਲੈਂਦੇ ਆ। ਪ੍ਰਾਹੁਣਾ ਇੱਥੇ ਕਿ ਚੱਲ ਗਿਆ ਵਾ?
ਨਹੀਂ, ਪ੍ਰਾਹੁਣਾ ਅਜੇ ਤੇ ਇੱਥੇ ਹੀ ਆ, ਪਰ ਕਹਿਣ ਡਿਆ ਸੀ ਮੈਂ ਚੱਲ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਕਰ ਲੈਂਦੇ ਉਹਦੇ ਨਾਲ ਵੀ ਗੱਲ। ਵੀ ਕੋਈ ਕੰਮ ਹੀ ਕਿ ਜਾਂ ਲੀੜੇ ਹੀ ਲੈਣੇ ਆਇਆ ਸਿਰਫ?
ਇੱਕ ਵਾਰ ਤੁਸੀਂ ਗੱਲ ਜ਼ਰੂਰ ਕਰ ਲਿਓ, ਮੈਨੂੰ ਡਰ ਜਿਹਾ ਲੱਗਦਾ ਵਾ। ਮੈਂ ਉਹਦੇ ਨਾਲ ਨਾ ਖੁੱਲ੍ਹ ਕੇ ਗੱਲ ਜੀ ਨਹੀਂ ਕੀਤੀ ਵੀ ਉਹਨੂੰ ਹੁਣ ਮੈਂ ਕੀ ਪੁੱਛਾਂ, ਪਰ ਕੁੜੀ ਨੂੰ ਤਾਂ ਮੈਂ ਪੁੱਛਿਆ ਵਾ, ਉਹ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦੀ।
ਜੇ ਰਮਨ ਕੋਈ ਗੱਲ ਹੁੰਦੀ ਤੇ ਸੰਦੀਪ ਨੇ ਤੈਨੂੰ ਦੱਸ ਦੇਣਾ ਸੀ। ਤੂੰ ਐਵੇਂ ਨਾ ਟੈਨਸ਼ਨ ਲਈ ਜਾ ਯਾਰ।
ਚੱਲ ਕੋਈ ਗੱਲ ਨਹੀਂ, ਜੋ ਹੋਊ ਫਿਰ ਵੇਖੀ ਜਾਊ। ਤੁਸੀਂ ਦੱਸੋ ਰੋਟੀ ਖਾਣੀ ਆ, ਲਿਆਵਾਂ ਪਾ ਕੇ?
ਉਹ ਪਹਿਲੋਂ ਤਾਂ ਚਾਹ ਤੇ ਬਣਾ ਘੁੱਟ।
ਚਾਹ ਪੀਣੀ ਆ?
ਆਹੋ।
ਚੱਲ ਮੈਂ ਲਿਆਈ ਬਣਾ ਕੇ।
ਗੱਲ ਤੇ ਰਮਨ ਦੀ ਵੀ ਠੀਕ ਆ ਕਿ ਨਾ ਇਹਨੇ ਆਉਣ ਲੱਗੇ ਨੇ ਫੋਨ ਕੀਤਾ ਪ੍ਰਾਹੁਣੇ ਨੇ ਵੀ ਮੈਂ ਆਉਣ ਲੱਗਾ ਵਾਂ। ਯਕਦਮ ਆਉਣ ਦਾ ਕੀ ਗੱਲ ਹੋਈ ਇਹਨੂੰ? ਚੱਲ ਕਰਦੇ ਆ ਗੱਲਬਾਤ ਇਹਦੇ ਨਾਲ।
ਪੁੱਤ ਫੋਨ ਵੇਖਣ ਡਈ ਆ?
ਹਾਂਜੀ ਮੰਮੀ ਜੀ, ਆ ਜਾਓ।
ਉਹ ਲਵਲੀ ਦਾ ਆਇਆ ਪੁੱਤ ਫੋਨ?
ਨਹੀਂ ਮੰਮੀ, ਉਹਨਾਂ ਦਾ ਤਾਂ ਨਹੀਂ ਆਇਆ ਹੈਗਾ।
ਮੈਨੂੰ ਨਹੀਂ ਕੀਤਾ, ਦੋ ਦਿਨ ਹੋ ਗਏ ਆ।
ਪਤਾ ਨਹੀਂ ਆ, ਤੁਹਾਨੂੰ ਦੱਸੋ ਕਰ ਦਿੰਦੇ ਹੁੰਦੇ ਆ।
ਚੱਲ ਕੋਈ ਨਹੀਂ। ਨਹੀਂ, ਹੁਣ ਦੋ ਦਿਨ ਹੋ ਗਏ ਨਹੀਂ ਆਇਆ, ਮੈਂ ਆਪੇ ਕਰ ਲੈਨੀ ਆ। ਮੈਂ ਸ਼ਾਮਾਂ ਜੀਆਂ ਨੂੰ ਕਰੂੰਗੀ ਇੱਕ ਵਾਰ।
ਚੱਲ ਵੇਖ ਲਿਓ ਲਾ ਕੇ, ਕੀ ਪਤਾ ਤੁਹਾਡਾ ਚੁੱਕ ਹੀ ਲੈਣ।
ਕੋਈ ਨਹੀਂ, ਮੈਂ ਕਰਦੀ ਆ। ਤੇ ਹੋਰ ਪਿੰਡੋਂ ਆਇਆ ਫੋਨ? ਠੀਕ ਠਾਕ ਆ?
ਪਿੰਡੋਂ ਨਹੀਂ, ਅੱਜ ਤਾਂ ਨਹੀਂ ਆਇਆ ਹੈਗਾ, ਕੱਲ ਹੀ ਕੀਤਾ ਸੀ, ਉਦਾਂ ਠੀਕ ਠਾਕ ਨੇ।
ਚੱਲ ਪੁੱਤ, ਕਰਦੀ ਰਿਹਾ ਕਰ ਫੋਨ।
ਹਾਂਜੀ।
ਮਾਂ ਨੂੰ ਵੀ ਇਹੋ ਹੀ ਹੁੰਦਾ ਵਾ ਵੀ ਮੇਰੀ ਧੀ ਸੌਖੀ ਰਵੇ ਉੱਥੇ।
ਹਾਂਜੀ, ਨਹੀਂ ਉਹ ਤੇ ਹੈ ਹੀ ਆ, ਉਹ ਤੇ ਅੱਗੇ ਬੜੀ ਟੈਨਸ਼ਨ ਲੈਂਦੇ ਆ ਸਗੋਂ।
ਚੱਲ ਕੋਈ ਨਹੀਂ, ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਵਾ, ਸਭ ਕੁਝ ਵਧੀਆ ਵਾ ਇੱਥੇ।
ਹਾਂਜੀ। ਆਹੋ, ਨਹੀਂ ਉਹ ਤੇ ਹੈ ਹੀ ਆ, ਪਰ ਫਿਰ ਵੀ ਫਿਕਰ ਜੀ ਤੇ ਹੋ ਹੀ ਜਾਂਦੀ ਆ, ਕਿਹੜੀ ਹੋਰ ਕੋਈ ਧੀ ਆ।
ਚੱਲ ਕੋਈ ਨਹੀਂ ਪੁੱਤ, ਧੀਆਂ ਧੰਨ ਬਗਾਨਾ ਹੁੰਦਾ, ਬਗਾਨੇ ਘਰ ਹੀ ਜਾਣਾ ਹੁੰਦਾ ਵਾ।
ਆਹੋ, ਨਹੀਂ ਉਹ ਤੇ ਹੈ ਹੀ ਆ।
ਆਹਾ, ਹੁਣ ਸੰਦੀਪ ਵਾ ਤੇ ਬੜੇ ਜ਼ੋਰ ਨਾਲ ਮੈਂ ਰੱਖੀ ਆ, ਉਹ ਤੇ ਤਿਆਰ ਆ ਵੀ ਮੈਂ ਚੱਲ ਜਾਣਾ, ਮੈਂ ਚੱਲ ਜਾਣਾ। ਪ੍ਰਾਹੁਣਾ ਵੀ ਕਹਿਣ ਡਿਆ ਤੇ ਮੈਂ ਕਿਹਾ ਚੱਲ ਰਹਿਣ ਦੇ ਚਾਰ ਦਿਨ, ਮੇਰਾ ਵੀ ਜੀਅ ਲੱਗਾ ਰਹਿੰਦਾ ਵਾ ਨਾਲ।
ਹਾਂਜੀ। ਚੱਲ ਜਾਣਾ ਭਾਜੀ ਨੇ?
ਆਹੋ, ਕਹਿਣ ਡਿਆ ਮੇਰਾ ਬਾਹਰ ਦਾ ਕੰਮ ਬਣ ਡਿਆ ਵਾ, ਬਾਹਰ ਚੱਲ ਜਾਣਾ ਵਾ।
ਠੀਕ ਠੀਕ ਆ।
ਤੇ ਫਿਰ ਇਹਨੂੰ ਵਿਚਾਰੀ ਨੂੰ ਕਿੱਥੇ ਘੱਲਣਾ, ਇਹਨੂੰ ਇੱਥੇ ਰੱਖਾਂਗੇ ਆਪਣੇ ਲਾਗੇ ਹੀ।
ਆਹੋ ਚਲੋ ਵੇਖ ਲਓ ਜਿੱਦਾਂ ਸਹੀ ਲੱਗਦਾ ਤੁਹਾਨੂੰ।
ਪੁੱਤ, ਗੱਲ ਤੇਰੇ ਨਾਲ ਮੈਂ ਇਹ ਕਰਨੀ ਸੀ, ਤੂੰ ਨਾ ਆਪਣੇ ਵੀਰ ਨੂੰ ਕਹੀਂ ਅਜੇ ਗੱਡੀ ਦੀ ਬੁਕਿੰਗ ਨਾ ਕਰਾਉਣ, ਲਵਲੀ ਨਾਲ ਗੱਲ ਹੋਊਗੀ ਨਾ ਫੇਰ ਕਰਾਉਣ।
ਹਾਂਜੀ।
ਪੁੱਤ ਜੇ ਉਹਨੇ ਪਤਾ ਨਹੀਂ ਕਿਹੜੀ ਗੱਡੀ ਲੈਣੀ ਆ, ਜੇ ਇਹਨਾਂ ਨੇ ਪੈਸੇ ਦੇ ਤੇ ਮੁੜ ਕੇ ਪੈਸੇ ਇਹਨਾਂ ਦੇ ਇਦਾਂ ਹੀ ਨਾ ਜਾਂਦੇ ਰਹਿਣ।
ਚੱਲ ਮੰਮੀ ਜੀ ਵੇਖ ਲਓ, ਪਰ ਮੈਂ ਤੇ ਇਹ ਕਹਿੰਦੀ ਸੀ ਵੀ ਗੱਡੀ ਚਾਹੀਦੀ ਆ, ਚੱਲ ਜੀ ਜਿਹੜੀ ਮਰਜ਼ੀ ਦੇ ਦੇਣ, ਇਹਦੇ ਵਿੱਚ ਕੀ ਆ।
ਚੱਲ ਜੇ ਪੁੱਤ ਤੈਨੂੰ ਫੋਨ ਆਊਗਾ ਲਵਲੀ ਦਾ, ਤੂੰ ਗੱਲ ਕਰ ਲਈ, ਮੈਂ ਜ਼ਰੂਰ ਕਰਨੀ ਆ। ਜਿਹੜੀ ਤੈਨੂੰ ਕਹੂਗਾ ਤੂੰ ਗਾੜੀ ਆਪਣੇ ਭਰਾ ਨੂੰ ਦੱਸ ਦੀ।
ਚਲੋ ਕੋਈ ਨਹੀਂ, ਫਿਰ ਮੈਂ ਮਨਾ ਕਰ ਦਿੰਦੀ ਹਾਂ ਹਾਲੇ ਵੀ ਨਾ ਕਰਨ ਕੁਝ ਵੀ।
ਆਹੋ, ਉਹਨੂੰ ਕਹੋ ਵੀ ਉਹਨੇ ਫੋਨ ਕਰਨਾ ਵਾ, ਜੇ ਤੇ ਛੁੱਟੀ ਆ ਜਾਊਗਾ, ਮੈਂ ਤੇ ਕਿਹਾ ਸੀ ਦੋ ਚਾਰ ਦਿਨ ਵਾਸਤੇ ਆ ਜਾ, ਜੇ ਤਾਂ ਉਹਦਾ ਟਾਈਮ ਹੋਊਗਾ ਤੇ ਆ ਜਾਊਗਾ, ਜੇ ਨਾ ਟਾਈਮ ਹੋਇਆ ਫਿਰ ਆਪੇ ਫੋਨ ਤੇ ਹੀ ਦੱਸ ਦੂਗਾ।
ਹਾਂਜੀ। ਅੱਛਾ। ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ ਹਾਂ ਉਹਨਾਂ ਨੂੰ।
ਠੀਕ ਆ ਨਾ? ਆਹੋ, ਬਾਕੀ ਫਿਕਰ ਵਾਲੀ ਗੱਲ ਨੀ ਗੀ, ਮੈਂ ਉਦਾਂ ਹੀ ਧੀਏ ਤੇਰੇ ਨਾਲ ਗੱਲ ਕੀਤੀ ਸੀ।
ਨਹੀਂ ਨਹੀਂ ਕੋਈ ਗੱਲ ਨਹੀਂ ਅੰਮੀ, ਫਿਕਰ ਕਾਹਦਾ ਕਰਨਾ ਆ।
ਮੈਂ ਕਿਹਾ ਪੈਸੇ ਬੜੇ ਔਖੇ ਬਣਦੇ ਆ, ਇਹ ਵਿਚਾਰੇ ਦੇ ਦੇਣ ਤਾਂ ਮੁੜ ਕੇ ਨਾ ਪੈਸੇ ਕਿਸੇ ਕੰਮ ਵੀ ਨਾ ਆਉਣ ਤਾਂ ਕੋਈ ਫਾਇਦਾ ਨੀਗਾ।
ਹਾਂਜੀ ਹਾਂਜੀ, ਨਹੀਂ ਉਹ ਤਾਂ ਹੈ ਹੀ ਆ।
ਠੀਕ ਆ ਨਾ? ਕਰਦੀ ਫਿਰ ਤੂੰ ਫੋਨ ਉਹਨਾਂ ਨੂੰ, ਚੰਗਾ।
ਚਲੋ ਕੋਈ ਗੱਲ ਨਹੀਂ। ਕੋਈ ਨਹੀਂ। ਲੈ ਦੱਸ, ਜੇ ਹੁਣ ਉਹ ਵਿਚਾਰੇ ਕਰਨ ਹੀ ਲੱਗੇ ਆ ਤਾਂ ਹੁਣ ਕਹਿੰਦੇ ਵੀ ਸਾਡੀ ਡਿਮਾਂਡ ਦੀ ਗੱਡੀ ਆਵੇ। ਰਹਿਣੀ ਤੇ ਗੱਡੀ ਹੀ ਆ ਨਾ, ਵੱਡੀ ਤੇ ਨਿੱਕੀ ਵਿੱਚ ਕੀ ਫਰਕ ਵਾ? ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ, ਕਿਸੇ ਪਾਸੇ ਵੀ ਨਹੀਂ ਲੱਗਣ ਦੇਂਦੇ। ਹੁਣ ਮੈਂ ਫਿਰ ਵਿਚਾਰੇ ਨੂੰ ਫੋਨ ਲਾਉਂਗੀ ਵੀ ਹਾਲੇ ਗੱਡੀ ਦੀ ਬੁਕਿੰਗ ਨਾ ਕਰਾਇਓ, ਤੇ ਜੇ ਉਹ ਚਲ ਗਿਆ ਹੋਇਆ ਤੇ ਫਿਰ ਇਹਨਾਂ ਨੇ ਸੱਚੀ ਇੰਨਾ ਦਿਮਾਗ ਖਰਾਬ ਕੀਤਾ ਨਾ ਟੱਬਰ ਨੇ ਕਿ ਜਿਹੜਾ ਕੋਈ ਹਿਸਾਬ ਨਹੀਂ ਆ।